ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਇਹ ਪੂਰਾ ਮਾਹੌਲ ਗਰਮਾਇਆ ਹੋਇਆ ਤੇ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਆਪਣੇ ਇਨਸਾਫ ਲੈਣ ਦੀ ਜਿਹੜੀ ਚਿਣਗ ਆ, ਉਹ ਬੜੇ ਵੱਡੇ ਪੱਧਰ ਤੇ ਬਲੀ ਹੋਈ ਆ। ਉਹਨੇ ਕਿਸਾਨੀ ਮੋਰਚੇ ਦੀਆਂ ਡਾਂਗਾਂ, ਸੱਤ ਸੌ ਕਿਸਾਨ ਮਰ ਜਾਣੇ ਭੁੱਲੇ ਨਹੀਂ। ਸਾਨੂੰ ਦਸ ਲੱਖ ਬੰਦਾ ਉਹ ਵੀ ਨਹੀਂ ਭੁੱਲਿਆ ਉੱਨੀ ਸੌ ਸੰਤਾਲੀ ਚ ਜਿਹੜਾ ਸਾਡਾ ਮਰਿਆ, ਔਰ ਲੱਖਾਂ ਘਰ ਉਜੜੇ, ਲੱਖਾਂ ਸਾਡੀਆਂ ਧੀਆਂ ਦੀ ਇੱਜ਼ਤ ਰੁਲੀ। ਉੱਨੀ ਸੌ ਚੁਰਾਸੀ ਦਾ ਘਟਨਾਕ੍ਰਮ, ਗੁਰੂ ਗ੍ਰੰਥ ਸਾਹਿਬ ਤੇ ਹਮਲੇ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਔਰ ਬੰਦੀ ਸਿੰਘ ਫਿਰ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਮੈਦਾਨੇ ਜੰਗ ਵਿੱਚ ਹੈ। ਅਸੀਂ ਇਹਨਾਂ ਦੀ ਅਰਦਾਸ ਕਰਦੇ ਹਾਂ, ਸਮਰਥਨ ਤਾਂ ਪਤਾ ਨਹੀਂ ਕਿਹੋ ਜਿਹਾ ਹੁੰਦਾ, ਅਰਦਾਸ ਕਰਦੇ ਹਾਂ ਸਤਿਗੁਰੂ ਕਿਰਪਾ ਕਰੀ ਭਾਈ ਸਾਹਿਬ ਹੋਣਾਂ ਨੂੰ ਫਤਿਹ ਜਾਪੀ ਬਖਸ਼ਿਓ। ਜਿਹੜੀਆਂ ਗੱਲਾਂ ਇਹ ਸੜਕਾਂ ਤੇ ਤੇ ਲੋਕਾਂ 'ਚ ਕਰ ਰਹੇ ਨੇ, ਇਹ ਲੋਕ ਸਭਾ ਦੇ ਵਿੱਚ ਜਾ ਕੇ ਗੱਜਣ, ਉੱਥੇ ਕਰਨ। ਔਰ ਨਾਲ ਇਹ ਵੀ ਬੇਨਤੀ ਕਰਦਾ ਹਾਂ, ਫਿਰੋਜ਼ਪੁਰ ਦੇ ਜਿਹੜੇ ਵੋਟਰ ਨੇ, ਆਜ਼ਾਦ ਸੋਚ ਦੇ ਆਜ਼ਾਦ ਵੋਟਰੋ, ਅੱਜ ਇਹਨਾਂ ਨੂੰ ਤਗੜੇ ਹੋ ਕੇ ਆਪਾਂ ਸਾਰੇ ਕਾਮਯਾਬ ਕਰੀਏ। ਹਰ ਤਰ੍ਹਾਂ ਦੇ ਇੱਥੇ ਲੋਕ ਨੇ ਤੇ ਹਰੇਕ ਵਰਗ ਵਰਗ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਤੁਹਾਡਾ ਚੋਣ ਨਿਸ਼ਾਨ ਕੀ ਮਿਲਿਆ ਤੁਹਾਨੂੰ?
ਮਾਈਕ ਜੀ।
ਮਾਈਕ। ਇਹ ਹੁਣ ਬੋਲਣਾ ਆ ਜੀ, ਤੁਹਾਡੀ ਆਵਾਜ਼ ਲੋਕ ਸਭਾ 'ਚ ਜਾਣੀ ਆ ਤੇ ਇੱਕ ਜੂਨ ਨੂੰ ਮਾਈਕ ਵਾਲਾ ਬਟਨ ਦਬਾ ਦਿਓ, ਇੱਥੇ ਦੇ ਦਲਾਲ ਸਿਆਸੀ ਹਰਾ ਦਿਓ ਤੇ ਜਿਹੜੇ ਪੰਜਾਬ ਦੇ ਵਾਰਸ ਨੇ ਇਹਨਾਂ ਨੂੰ ਜਿਤਾ ਦਿਓ। ਇਹਨਾਂ ਦੀ ਜਿੱਤ ਪੰਜਾਬ ਤੇ ਪੰਥ ਦੀ ਜਿੱਤ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।